ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਹ ਬੈਟਰੀ ਦਾ ਨਿਸ਼ਾਨ ਆਉਂਦਾ ਗੱਡੀ 'ਚ।
ਯਾਰ ਵੀਡੀਓ ਬਣਦੀ ਤੈਨੂੰ ਨਹੀਂ ਪਤਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਚੱਲੇ ਅਸੀਂ ਕਿੱਥੇ?
ਗੱਡੀ ਲੈ।
ਇੱਕ ਹੋਰ ਗੱਡੀ ਦੀਪਾ ਜਹਾਜ਼ ਲੈ ਕੇ ਹੁਣ ਚੱਲੇ।
ਗੱਡੀ ਨਹੀਂ ਗਈ, ਜਹਾਜ਼ ਆ ਹੁਣ, ਜਹਾਜ਼ ਲੈਣ ਚੱਲੇ ਜਹਾਜ਼।
ਕਹਿੰਦੇ ਯਮਦੂਤ ਦਾ ਝੋਟਾ ਜਿਹਨੂੰ ਕਹਿੰਦੇ ਆ, ਸਮਝ ਹੀ ਗਏ ਹੋਣੇ। ਇਹ ਇਹਨਾਂ ਦੇ ਇਹਨਾਂ ਦੇ ਮਨ 'ਚ ਪਤਾ ਕੀ ਹੋਣਾ?
ਨਾ ਨਾ ਨਾ,
ਇਹਨਾਂ ਦੇ ਮਨ 'ਚ ਫੋਰਚੂਨਰ ਹੋਣੀ।
ਉਹ ਚ
ਉਹ ਨਹੀਂ, ਉਹ ਨਹੀਂ, ਉਹ ਵੱਡੀ ਹੋਰ ਵੱਡੀ ਚੀਜ਼ ਸੋਚੋ।
ਉਹ ਰੂਬੀਕੌਨ ਦੀ ਗੱਲ ਕਰ।
ਤੇ ਜਾ ਰਹੇ ਆ, ਪਿੰਡੋਂ ਨਿਕਲ ਚੁੱਕੇ ਆ। ਸੌਰੀ, ਘਰੋਂ ਨਿਕਲਦੇ ਨੂੰ ਨਹੀਂ ਬਣਾਇਆ ਬਲੌਗ ਕਿਉਂਕਿ ਅਸੀਂ ਥੋੜੇ ਬਿਜ਼ੀ ਸੀਗੇ।
ਅਸੀਂ ਰੈਡੀ ਹੁੰਦੇ ਸੀ।
ਅਸੀਂ ਰੈਡੀ ਹੁੰਦੇ ਸੀਗੇ। ਅਸੀਂ ਰੋਟੀ ਖਾਣ ਗਏ ਸੀ, ਗੁਰਦਾਰੇ ਭੋਗ ਸੀਗਾ, ਗੁਰਦਾਰੇ ਭੋਗ ਸੀ ਤੇ ਰੋਟੀ ਖਾਣ
ਆ ਵੀ ਨਹੀਂ ਪਤਾ।
ਚਲੋ ਇੱਥੇ ਵੀ ਲੰਗਰ ਛਕ
ਗਏ। ਇੱਥੇ ਵੀ ਸਾਡੇ ਕਬਰਾਂ 'ਚ ਹੀ ਪ੍ਰੋਗਰਾਮ ਹੁੰਦਾ ਹੈਗਾ ਤੇ ਇੱਥੇ ਵੀ ਰੋਟੀ ਖਾਵਾਂਗੇ ਆਣ ਕੇ। ਰਾਤ ਦੀ ਰੋਟੀ ਸਾਡੀ ਇੱਥੇ ਹੈਗੀ ਹੈ। ਇਹ ਸਾਡੇ ਦੀਪਾ ਜੀ ਹੈਗੇ ਨੇ।
ਪੈ ਗਏ ਆ।
ਇਹਨਾਂ ਨੇ ਇੱਕ ਆਪਣਾ ਪ੍ਰੋਗਰਾਮ ਇਮੀਡੀਏਟਲੀ ਕੈਨਸਲ ਕਰਤਾ, ਕਹਿੰਦੇ ਮੈਂ ਤੁਹਾਡੇ ਨਾਲ ਜਾਣਾ।
ਹੂੰ,
ਹੁਣੇ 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 ਜਵਾਬ ਦੇਤਾ।
ਬੜਾ ਮਹਿੰਗਾ ਕਰਦੇ ਆ ਇਹਨਾਂ ਦਾ।
ਬਹੁਤ ਮਤਲਬ ਜਜ਼ਬਾਤਾਂ ਦੇ ਕੰਮ ਪਰ ਮੈਂ ਕਹਿੰਦਾ ਨਹੀਂ, ਮੈਂ ਤੁਹਾਡੇ ਨਾਲ ਹੀ ਜਾਣਾ।
ਜਜ਼ਬਾਤਾਂ ਦੇ ਕਾਬੂ ਨਹੀਂ ਆਇਆ ਸੀ, ਤੁਰ ਪਏ। ਮੈਂ ਤਾਂ ਪਹਿਲੇ ਡਰ ਗਿਆ ਸੀ, ਮੈਂ ਕਿਹਾ ਪਤਾ ਨਹੀਂ ਕੀ ਹੋ ਗਈ ਆ।
ਇਹ ਕਣਕ ਬੀਜ ਹੋ ਗਈ ਹੈ। ਚਲੇ
ਤੇ ਆਪਣੀ
ਇਹ ਉਹ ਉੱਥੋਂ ਲੈ ਕੇ ਉੱਥੇ ਤੱਕ ਆਪਣਾ ਨਹੀਂ ਆ, ਉਰੇ ਉਰੇ ਹੀ ਆ ਆਪਣਾ।
ਬਸ। ਲਓ ਜੀ, ਕੀ ਕਹਾਂ ਹੁਣ, ਦੁਆ ਤੇ ਜਾਣਾ ਸੀਗਾ ਨੂਰ ਮਹਿਲ ਪੰਪ ਤੇ, ਤੇ ਬਾਊ ਹੁਣੀ ਨਕੋਦਰ ਰੋਡ ਸਿੱਧੀ ਪਾਈ ਤੇਲ ਪਾਉਣਾ ਏ।
ਜਾਣਾ ਸੀਗਾ ਨੂਰ ਮਹਿਲ, ਜ਼ਿਆਦਾ ਲੰਗਰ ਖਾ ਲਿਆ, ਢਿੱਡ
ਜ਼ਿਆਦਾ ਲੰਗਰ ਖਾ ਲਿਆ, ਉਹ ਤਾਂ ਦਿਮਾਗੇ ਚੜ ਗਏ ਗੈਸ, ਗੈਸ ਦਿਮਾਗੇ ਚੜ ਗਈ ਲੰਗਰ ਚ।
ਭੁੱਲਣ ਲੱਗ ਪਿਆ। ਹੈਲੋ, ਜਾ ਰਹੇ
ਜਾ ਰਹੇ ਆ ਸਿੱਧੇ ਇਸ ਅਸੀਂ
ਤੇਲ ਪਾਉਣ।
ਪੰਪ ਤੇ। ਕਿੱਦਾਂ ਗੁਜ਼ਾਰਦੀ।
ਲੋ ਜੀ, ਨਕੋਦਰ ਆ ਗਏ ਆ ਆਪਾਂ। ਚਾਰ ਜਾਣੇ ਆ ਤੇ ਬਾਪੂ ਹੁਣੀ ਆਉਂਦੇ ਆ ਹੋਰ ਗੱਡੀ 'ਚ। ਆਪਾਂ ਇੱਥੋਂ ਕਿਸੇ ਨੂੰ ਚੱਕਣਾ ਨਕੋਦਰੋਂ, ਤਾਂ ਕਰਕੇ ਆਪਾਂ ਇੱਧਰ ਦੀ ਆਏ ਆ। ਚੱਕਦੇ ਆ ਬੰਦੇ ਨੂੰ। Nagina fort, Nagina fort restaurant.
ਹੂੰ ਲਾਡੋ ਪੁੱਛੇ ਮੰਨੇ ਕੋ ਤੇਰਾ ਰੰਗ ਕਾਲਾ, ਤੇਰਾ ਰੰਗ ਕਾਲਾ।
ਦੁਬਾਰਾ ਦਿਖਾ ਨੀਲਾ ਫੋਰਟ, ਨੀਲਾ ਫੋਰਟ, ਨਗੀਨਾ ਫੋਰਟ।
ਕਿਹੜਾ ਕਿੱਧਰ ਦੀ ਦਿਖਾਵਾਂ?
ਆਹ ਦੇ ਪਿੱਛੇ ਜੱਗਾ ਲੋਗੋ, ਆਹ ਦੇ ਪਿੱਛੇ ਲਿਖਿਆ
ਇਹ ਸਾਲਾ ਬੰਗਲਾ ਜਿਹਾ ਲੱਗਣ ਡਿਆ, ਲਾ ਜਿਹਾ ਲੱਗਣ ਡਿਆ।
ਗੱਡੀ ਇੱਥੇ ਖੜੀ ਆ, ਇਹ ਆਪਾਂ ਕਿਲੇ ਚ ਆ ਗਏ ਆ।
ਇੱਥੇ ਚੋਰੀ ਕਰਨੀ ਆ।
ਬੰਦੇ ਨੂੰ ਉਡੀਕ, ਲੀਲਾ ਫੋਰਟ ਆ ਗਏ, ਬੰਦੇ ਨੂੰ ਉਡੀਕਦੇ ਆ।
ਓਏ
ਲਓ ਜੀ ਭਾਈ, ਜੰਗਲਾ ਤਾਂ ਜਲੰਧਰ ਵੱਲੋਂ ਜਾ ਰਹੇ ਆ। ਵੱਡੀ ਮੱਛੀ ਖਾ ਲਈ ਅੱਗੇ ਭੈਣ।
ਇਹ ਵਿਆਹ ਚੰਗੀ ਚੰਗੀ ਲੱਗਦੀ ਬਰਾਤ ਹਨਾ।
ਲਓ ਜੀ, ਜਲੰਧਰ ਪਹੁੰਚ ਗਏ ਆ।
ਗੱਬੇ ਹੀ ਰੋਕ ਕੇ ਬਹਿ ਜਾਂਦੀ ਆ
ਛੋੜਾ ਹੀ ਰਸ਼ ਜਲੰਧਰ ਚ, ਰਸ਼ ਰਸ਼ ਹੋਈ ਪਈ ਆ। ਬੱਸ ਅੱਡਾ,
ਇਹ ਬੱਸ ਸਟੈਂਡ ਹੈਗਾ।
ਅੱਡਾ, ਬੱਸ ਸਟੈਂਡ। ਹਾਂ,
ਜਹਾਜ਼ਾਂ ਦਾ ਬੱਸ ਅੱਡਾ ਹੈ।
ਲੋ ਲੋ ਵੀ ਪਹੁੰਚ ਗਏ ਆ।
ਉਹ ਜੇ ਪਾਰਟੀ ਬੂੰਡ,
ਜੀਤਾ ਜੀਤਾ ਭਾਜੀ,
ਜੇ ਪਾਰਟੀ ਬੂੰਡ ਥੱਲੇ।
ਜੀਤਾ ਭਾਜੀ ਪਹਿਲੇ ਹੀ ਪਹੁੰਚਿਆ ਆ।
ਭਾਈ ਵਧਾਈਆਂ ਏ।
ਹਾਂ, ਬਹੁਤ ਵਧਾਈਆਂ ਜੀ। ਹੋਰ ਕਿੱਦਾਂ, ਠੀਕ ਆ? ਵਧੀਆ ਹਾਲ ਆ। ਠੀਕ ਹੋ ਗਿਆ।
ਉਹ ਬਾਬੇ, ਉਹ ਦੇਖੋ, ਉਹ ਦਿਖਾ।
ਕੀ ਆ?
ਬੱਸਾਂ ਰੰਗ ਬਰੰਗੀ, ਰੰਗ ਬਰੰਗੀਆਂ।
ਬੱਸਾਂ।
ਚੱਲ ਆ ਯਾਰ, ਰਿਵੀਲ ਨਾ ਕਰਦੀ ਆ।
ਓਹੋ, ਚਲੋ ਠੀਕ ਹੈ, ਜਾਣੇ ਅੰਦਰ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਤੁਹਾਨੂੰ ਮਹਾਰਾਜ। ਬਹੁਤ ਬਹੁਤ।
ਤੁਹਾਨੂੰ ਵੀ ਜੀ।
ਬੱਸ ਲੈ ਲਈ ਤੁਸੀਂ? ਬੱਸ ਹੀ ਆ, ਬੱਸ ਵਾਲੀ ਫੀਲਿੰਗ ਲਈ। ਪਹਿਲਾਂ ਦੱਸੋ, ਮੈਂ ਤਾਂ ਆਪਣਾ
ਸਤਿ ਸ੍ਰੀ ਅਕਾਲ ਜੀ।
ਬੱਸ ਦੀਆਂ ਬਾਹਰ
ਬਾਬਾ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਿੱਦਾਂ ਜੀ? ਲਓ ਜੀ, ਗੱਡੀ ਤੁਹਾਨੂੰ ਦਿਖਾਈਏ। ਗੱਡੀ ਹੈਗੀ ਆਹਾ।
ਹੈਲੋ ਦੋਸਤੋ,
ਗੱਡੀ ਹਾਂ,
ਦਿਖਾਈ ਅੰਦਰੋਂ। ਹਲੇ ਜਾਂਦੇ ਹੋਏ ਦਿਖਾਵਾਂਗੇ ਆਪਾਂ। ਬਹਿ- ਇਹਦੇ ਬਹਿ ਪਿੱਛੇ ਬਹਿ ਕੇ ਜਾਣਾ ਵਾ, ਜਿਹਨੇ ਚਲਾਉਣੀ ਚਲਾਊਗਾ। ਆਪਾਂ ਗਾਂਦਿਆਂ ਦੇ ਗੱਡੀ ਦਿਖਾਉਣੀ ਸਾਰੀ। ਚਲਾਉਣੀ ਤੂੰ ਆ, ਚਲਾਉਣੀ ਤੂੰ। ਜਾਂਦੇ ਜਾਂਦੇ ਆਪਾਂ ਸਾਰੀ ਗੱਡੀ ਦਿਖਾਉਣੀ ਆ, ਠੀਕ ਆ?
ਉਹ ਭੈਣ ਚੋਦੋ ਗੱਡੀਆਂ ਜਿਹੜੀਆਂ ਚਾਰ ਉਹ ਵੀ ਲਿਜਾਣੀਆਂ।
ਬਲੌਗ ਵਿੱਚ ਉਹ ਭੈਣ ਚੋਦੋ ਆ ਇੱਧਰ ਆ ਵੀ।
ਉਹ ਗੱਡੀਆਂ ਕਹਿ ਲਿਜਾਣੀਆਂ?
ਮੈਂ ਇੱਕ ਲੈ ਕੇ ਜਾਊਂ।
ਹਾਂ, ਇੱਕ ਦੀਪੇ ਨੂੰ ਛੱਡ ਕੇ ਆਉਣਾ, ਇੱਕ ਨੇ।
ਇੱਕ ਬਾਪੂ।
ਤੇ ਚਾਹ ਵੀ ਤੇ ਮਜ਼ੇ ਲਓ।
ਹਾਂਜੀ, ਵਧੀਆ ਚੱਲਦਾ। ਆਓ ਮਾੜਾ ਜਿਹਾ ਕਰੋ ਇੰਟਰਵਿਊ ਇੱਥੇ ਆਓ। ਹਾਂ, ਦੱਸੋ, ਬੋਲੋ, ਪੁੱਛੋ ਕੀ ਪੁੱਛਦੇ ਆ?
ਦੱਸਣਾ ਕਿ ਤੁਸੀਂ ਦੱਸੋ।
ਪੁੱਛੋ ਤੁਸੀਂ, ਦੱਸਦੇ ਆ।
ਪੁੱਛੋ ਪੁੱਛੋ, ਤੂੰ ਕਹ ਗੱਡੀ ਪਸੰਦ ਆ, ਪੁੱਛੋ।
ਗੱਡੀ ਪਸੰਦ ਆ?
ਸਾਡੇ ਪੂਰੀ ਐ ਨੰਬਰ ਇੱਕ, ਪੂਰੀ ਪੂਰੀ ਐਨ ਪਸੰਦ।
ਹੈਂ?
ਵਧਾਈਆਂ ਤੁਹਾਨੂੰ। ਹੋਰ ਦੱਸੋ।
ਤੁਹਾਨੂੰ ਵੀ।
ਚਾਹ ਦੇ ਨਾਲ ਮੰਗਾਓ,
ਬਬਲਾ ਬੰਦਾ ਬੋਲਦਾ ਨਹੀਂ।
ਉਹ ਮੇ ਮੇਰੀ ਚਾਹ ਹੈ ਹੀ ਨਹੀਂ।
ਚਾਹ ਦੇ ਨਾਲ ਕੋਈ ਹੋਰ ਚੀਜ਼ ਮੰਗਾਓ ਖਾਣ ਨੂੰ ਲੂਣ ਵਾਲੀ।
ਸਮੋਸੇ ਆਉਂਦੇ ਉਹ ਕਹਿੰਦੇ।
ਆਉਣ ਲੱਗੇ ਆ? ਉਹ ਕਹਿੰਦੇ ਕਿ ਤੁਸੀਂ ਕਹਿੰਦੇ
ਭਾਈ ਲੂਣ ਵਾਲੇ ਇੱਥੇ ਲਿਆਉਣੀ,
ਜੀ ਹੋ ਜਾਂਦੀ ਪਈ ਆ।
ਵੈਸਕੋਟ ਵੀ ਨਾਲ। ਹੈਂ? ਟੈਨਸ਼ਨ ਇੱਕ ਥੋੜੀ, ਮੀਂਹ ਪੈਂਦਾ ਬਾਹਰ, ਕਣਕ ਦੀ ਵੀ ਟੈਨਸ਼ਨ।
ਹਜੇ ਹਟੂ ਪਹਿਲਾਂ ਫੇਰ ਕਰੰਟ ਹੋਊ। ਦਫਾ ਦੱਸ,
ਨਹੀਂ, ਸੁਪਰ ਸੀਟਰ ਵਾਲੀ ਤੇ ਹਲ ਸੁਹਾਗਾ ਫੇਰ।
ਉਹ ਕਰੰਟ ਤਾਂ ਦੋ ਹੀ।
ਬੱਲੇ ਬੱਲੇ, ਸਮੋਸੇ ਵੀ ਆ ਗਏ। ਆਇਓ।
ਸਮੋਸਾ ਖਾ ਲਾ, ਮੁੜ ਕੇ ਸਮੋਸਿਆਂ ਨੂੰ ਤਿੱਖਾ ਹੋ ਕੇ ਦਿੱਲੀ ਨੂੰ ਚੱਲਣਾ ਨੇ। ਅੱਜ ਤਾਂ ਮੋਰੀ ਨੂੰ ਤਿੱਖਾ।
ਉਧਰ ਦੋ ਉਧਰ।
ਯਾਰ ਹੁਣ ਕਹਿਣ ਡਿਆ ਕੋਈ ਪੈਸੇ ਦਵੇ ਖਾਣ ਨੂੰ, ਮੈਂ ਉਹ ਖਾ ਕੇ ਜਾਈਏ। ਆਹ ਦਿੱਤਾ
ਉਧਰ ਹੋ ਗਏ ਸਨ
ਬਾਬੇ।
ਆ। ਭੂਆ ਆਈ ਦੇਖਣ ਗੱਡੀ। ਡੈਸ਼ ਚੱਲਦੀ ਆ।
ਹਾਂ, ਇਹ ਆਟੋਮੈਟਿਕ ਲਾਇਆ।
ਅੱਛਾ,
ਭਾਜੀ ਦੇ ਭਾਜੀ
ਇਹ ਧੱਕੇ ਨਾਲ ਹੀ ਆਪਣੇ ਨੂੰ ਕਰਦੇ ਰਹਿੰਦੇ ਫੋਨ।
ਹਾਂਜੀ ਮਹਾਰਾਜ, ਬੇਲਾ ਇਹਦਾ ਜਾਮ ਦਾ ਦੇਖੋ ਭਾਜੀ ਕਿੱਧਰ ਕਿੱਧਰ ਦੀ
ਉਹ ਯਾਰ ਟਾਈਮ ਦਾ ਖਤਮ ਨਹੀਂ ਹੁੰਦਾ, ਪੰਜ ਘੰਟੇ ਹੋ ਗਏ।
ਨਾ ਹੁਣ ਲੱਗਾ ਇਹ ਤਾਂ ਨਾਲੇ ਐਨੂੰ ਲੱਗਾ।
ਆਇਆ। ਮੈਂ ਕਿਹਾ ਜਾਣਾ ਕੋਈ ਗੱਲ ਨਹੀਂ।
ਠੀਕ।
ਲਓ ਜੀ, ਅੱਜ ਫੇਰ ਜੀਤਾ ਭਾਜੀ ਸਟਾਰਟ ਕੀਤੀ ਗੱਡੀ ਜਿੱਦਾਂ ਪਹਿਲੀ ਕੀਤੀ। ਲਓ ਜੀ ਦੀਪਾ ਜੀ, ਚੱਲੀਏ। ਦੇਖੋ ਜਹਾਜ਼ ਰੈਡੀ ਹੋ ਗਿਆ ਸਾਡਾ ਹੁਣ। ਦੱਸੋ ਵੀ ਕਿਸੇ ਨੇ ਜਾਣਾ ਹੋਇਆ ਕਦੇ ਦੂਰ ਦਰਾਡੇ।
ਭੈਣ ਚੋ ਬਹੁਤ ਨਜ਼ਾਰੇ ਆ।
ਲਓ ਜੀ, ਲਓ ਜੀ,
ਓਏ ਆਹ ਕਿਹਦੀ ਆ ਯਾਰ, ਆਹ ਕਿਹਦੀ ਗੱਡੀ ਐ? ਇਹਨੂੰ ਜਾਣਾ ਆਪਾਂ, ਅਸੀਂ ਇਹਨੂੰ ਜਾਣਾ।
ਆਓ ਜੀ, ਚੱਲੇ, ਰੈਡੀ ਰੂੜੀ ਹੋ ਗਏ ਬਸ ਹੁਣ ਆਪਾਂ।
ਮੈਂ ਕਿਹਾ ਆਹ ਕਿਹਦੀ ਆਈ ਟੀ ਜੀ ਤੁਹਾਡੇ ਪਿੱਛੇ ਆਈ ਆ ਫੇ। ਤੁਸੀਂ ਪਿੱਛੇ ਕਰਨ ਆਉਣਾ, ਤੁਸੀਂ ਐ ਨੂੰ ਨਿਕਲੋ, ਅਸੀਂ ਐ ਨੂੰ ਆ ਜਾਣਾ ਹੁਣ ਮੁੜ ਕੇ।
ਤੁਸੀਂ ਫੇਰ ਚਲੋ ਜੀ, ਚੱਲੇ ਪਿੰਡ ਨੂੰ ਤੇ ਜਾਂਦੇ ਜਾਂਦੇ ਦਿਖਾ ਦਈਏ ਗੱਡੀ, ਘਰੇ ਜਾ ਕੇ ਦਿਖਾਵਾਂਗੇ ਸਾਰੇ ਜਣੇ ਵਿੱਚੋਂ, ਘਰੇ ਜਾ ਕੇ ਦਿਖਾਵਾਂਗੇ ਵਿੱਚੋਂ।
ਉਹ ਯਾਰ ਆ ਭੈਣ
ਸਿੱਧੇ ਜਾਣਾ
ਲਓ ਜੀ,
ਆਪਾਂ।
ਉਹ ਆ ਮੋਰੇ ਤਾਂ ਗਲੀਆਂ ਹੀ ਆ।
ਸਿੱਧੇ ਕੀ ਜਾਣਾ।
ਕਿੰਨੀ ਕੁ ਬਾਟ ਰਹਿ ਗਈ?
ਲਓ ਜੀ, ਦੇਖੋ ਗਾਂ ਮੇਨ ਰੋਡ
ਉਹ ਯਾਰ ਐ ਨੂੰ ਕਿੱਧਰ ਨੂੰ ਗਲੀ ਜੀ ਚ ਲਈ ਜਾਣਾ ਮੰਨੇ?
ਗਵਾਚ ਗਏ, ਲੈ ਕੇ ਕਿੱਧਰ ਜਾਣਾ।
ਉਹ ਸਾਲਿਆ ਮੋਰੇ ਕਿੱਥੇ ਗੱਡੀ ਚੱਲ ਜੂ ਭੈਣ।
ਮੈਂ ਉਹ ਗੱਲ ਕਰਦਾ, ਇੱਥੋਂ ਮੁੜ ਜਾਣੀ ਹੁਣੇ, ਦੇਖ ਲਾ।
ਆਓ ਜੀ, ਗਵਾਚ ਗਏ।
ਆਹ ਮੁੰਡੇ ਨੂੰ ਪੁੱਛ ਲੈ ਯਾਰ, ਸ਼ੀਸ਼ਾ ਖੋਲ ਕੇ
ਮੋੜ ਮੋੜ ਲੋ ਯਾਰ, ਮੋੜ ਲੋ।
ਉਹ ਯਾਰ ਮੋ
ਤੂੰ ਕਹ ਭਾਈ ਮੈਂ
ਲੋ ਵੀ ਫਰੈਂਡਸ, ਨਵੀਂ ਗੱਡੀ ਆ ਤੇ ਪਤਾ ਹੈ ਨਹੀਂ ਕਿੱਧਰ ਤੁਰੇ ਫਿਰਦੇ ਆ। ਜਾਮ ਬੜਾ ਸੀਗਾ ਤੇ ਹਾਂਜੀ, ਰਸਤਾ ਪਤਾ
ਚਲੋ ਚਲੋ ਇੱਥੇ ਅੱਧੇ ਜਲੰਧਰ ਦਾ ਅੱਜ ਪਤਾ ਲੱਗ ਜਾਣਾ।
ਆ ਪਤਾ ਨਹੀਂ ਕਿਹੜੀ ਬਸਤੀ ਸ਼ੇਖ ਜੀ ਚ ਲਿਆਏ।
ਅੱਧੇ ਜਲੰਧਰ ਦਾ ਨਹੀਂ। ਲਓ ਜੀ, ਪਹੁੰਚ ਗਏ ਹੁਣ ਮੇਨ ਰੋਡ ਤੇ ਪਹੁੰਚ ਗਏ ਅਸੀਂ। ਅੱਗੇ ਘੱਟੋ ਘੱਟ ਅਸੀਂ ਆਪਣੇ ਚਾਲੀ ਤੋਂ ਪੰਤਾਲੀ ਮਿੰਟ ਖਰਾਬ ਕਰਤੇ ਆ, ਹੱਲੇ ਵੀ ਉਮੀਦ ਜੀ ਨਹੀਂ ਲੱਗ ਰਹੀ ਕੋਈ।
ਲਾ ਇੱਧਰ।
ਲਓ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you, thank you bro.
ਗੱਡੀ ਦੀਆਂ ਨਹੀਂ, ਪੁਲ ਲੱਭਿਆ, ਅਸੀਂ ਗਵਾਚੇ ਲੱਭੇ ਆ। ਹੁਣ ਗੱਡੀ ਦੀਆਂ ਵਧਾਈਆਂ ਸਾਰਿਆਂ ਨੂੰ।
ਕੋਈ ਹੋਰ ਲੱਭੋ ਤਾਂ ਰੋਡ ਜਿਹੜਾ ਬਾਹਰੋਂ ਬਾਹਰ ਮੈਕਡੀ ਵੱਲੋਂ ਨਿਕਲ ਜਾਵੇ।
ਭਾਈ ਇੱਥੋਂ ਖੱਬੇ ਹੋ ਜਾਓ ਤੇ ਖੱਬੇ ਅੰਮ੍ਰਿਤਸਰ ਜਾਂਦਾ, ਅੰਮ੍ਰਿਤਸਰ ਤੋਂ ਆਪ ਉੱਪਰ ਦੀ ਘੁੰਮ ਕੇ ਆਉਣਾ।
ਉਹ ਕੁਛ ਨਹੀਂ ਤਾਂ ਵਾਪਸੀ ਕਰ ਲਾ ਹੁਣ, ਜਾਮ ਟੁੱਟ ਗਿਆ ਹੋਣਾ ਬਹੁਤ ਹੋ ਗਿਆ।
ਲਓ ਜੀ, ਰੋਡ ਫੜ ਲਿਆ ਆਪਾਂ, ਹੁਣ ਚੱਲਦੇ ਆਂ।
ਜਾਮ ਯਾਰ ਦੀ ਪਿਆ ਕਿਤੇ।
ਤਿੰਨ ਰੈਪ, ਤਿੰਨ ਕੋਕ
ਲੋ, ਕਿੰਨੇ ਚ
ਹਾਂ,
ਫ੍ਰੀ ਆ।
ਕਿੰਨੇ ਚ ਕਿੰਨੇ ਚ?
ਫ੍ਰੀ ਮੈਂ ਮੈਂ ਆਫਰਾਂ ਲੈਂਦਾ ਕਰਕੇ ਫ੍ਰੀ।
ਉਹ ਡਰਾਈਵ ਥਰੂ ਕਿਤੇ ਜਾਊਂਗਾ ਫ੍ਰੀ ਚ ਦੇਣੇ, ਕੁਛ ਤਾਂ ਪੈਸੇ ਦੇਣੇ।
ਇੱਕ ਕੋਕ ਡਰਾਈਵ ਥਰੂ ਫ੍ਰੀ,
ਇੱਕ ਕੋਕ ਫ੍ਰੀ ਆ
ਇੱਕ ਕੋ ਕੇ ਹੋਣਾ ਫਰੀ, ਉਹਦਾ ਅੱਗੇ ਵੀ ਹੁੰਦਾ ਹੀ ਆ।
ਇੱਕ ਬਰਗਰ ਡਰਾਈਵ ਥਰੂ ਫ੍ਰੀ।
ਜਾ ਯਾਰ। ਲਓ ਜੀ, ਹੁਣ ਮੇਨ ਰੋਡ ਤੇ ਤਾਂ ਪੈ ਗਏ ਆ, ਰੱਛ ਚੋਂ ਵੀ ਨਿਕਲ ਗਏ ਉਦਾਂ ਤਾਂ, ਪਰ ਹੈਗਾ ਵਾ ਰੱਛ ਉਦਾਂ, ਪਰ ਇੰਨਾ ਨਹੀਂ, ਪਰ ਗੱਡੀ ਤੁਰੀ ਜਾਂਦੀ ਆ।
ਆਹ ਦੇ ਬੋਟਾ, ਆਹ ਦੇ, ਆਹ ਦੇ ਫ੍ਰੀ ਕੀ
ਆ ਲਓ ਜੀ, ਹੁਣ ਤਿਆਰੀ ਕਰਦਾ ਪਿਆ। ਸਾਮਾਲ ਸੌਫਟ ਡਰਿੰਕ ਬ్రో, ਇਹ ਕੋਈ ਫਾਇਦਾ ਨਹੀਂ ਇਹਦਾ।
ਹੂੰ
ਤੀਹਾਂ ਵਾਲਾ, ਵੀਹਾਂ ਵੀਹਾਂ ਵਾਲਾ ਕੋਕ ਵਾ।
ਈਸਟਵੁੱਡ ਵਾਲੇ ਚ ਖਾ ਚੱਲੀਏ।
ਇਹ ਕਹਿੰਦੇ ਈਸਟਵੁੱਡ ਜਾਣਾ। ਭਾਜੀ, ਆਪਾਂ ਗੱਡੀ ਕੋਈ ਬਲੈਨੋ ਥੋੜੀ ਛੋਟੀ ਲੈ ਕੇ ਜਾਂਦੇ ਜਿਹੜਾ ਉਦੋਂ ਲੈ ਗਏ ਸੀ। ਹੁਣ ਨਿਕਲ ਚੱਲੇ ਤੇ ਜਾਣਾ ਵੀ ਘਰ ਨੂੰ। ਬਾਏ ਬਾਏ, ਘਰੇ ਜਾ ਕੇ ਕਰਦੇ ਆਂ ਹੁਣ।
ਤੇ ਟੇਕਵੇ ਤੇ ਕੀਤਾ ਸੀ ਕਿ ਡਾਈਨਿੰਗ ਕੀਤਾ ਸੀ ਹੈ?
ਉੱਥੇ ਨਹੀਂ, ਉਹਨੂੰ ਕੀ ਕਹਿਣਾ, ਟੇਕ ਨਾ ਡਾਈਨਿੰਗ ਨੂੰ।
ਹੂੰ
ਲੈ ਵੀ, ਕੀ ਕੀ ਕਹਿੰਦੇ ਉਹਨੂੰ, ਬਰਗਰ।
ਉਹ ਕੇਕ ਕਿੰਨੇ ਦਾ ਇੱਕ ਲੈ ਲਈਏ?
ਪਿਆਰਾ ਪਿਆਰਾ ਪਾਰਟੀ ਕਰਨ ਲੱਗਾ
ਮੈਂ ਮੈਂ ਕਾਹਦੀ ਪਾਰਟੀ ਕਰਨ ਲੱਗਾ ਸਾਲਿਆ।
ਗੱਡੀ ਨਵੀਂ ਲਈ। ਦੇਖੀਏ ਪਿਆਰਾ ਕੀ ਕਰਦਾ।
ਬਾਬਾ ਸਤਾਸੀ ਰੁਪਏ ਦਾ।
ਉੱਥੇ ਟੈਕਸ ਵੀ ਪੈ ਜਾਣਾ, ਹੋਰ ਵੱਧ ਜਾਣੇ, ਸਤਾਸੀ ਸੌ ਹੋ ਜਾਣਾ।
ਹੈਂ?
ਸਤਾਸੀ ਤੋਂ ਅਠਾਨਵੇਂ ਹੋ ਜਾਣਾ, ਟੈਕਸ ਵੀ ਪੈਣਾ।
ਕੈਂਸਲ, ਚਲੋ ਚੱਲੀਏ।
ਲਓ ਵੀ ਤੁਰ ਪਏ ਆ, ਸ਼ੁਕਰ ਰੱਬ ਦਾ ਵੀ ਪਹੁੰਚੇ ਅਸੀਂ। ਇਹ ਦੀਪੇ ਦੀ ਡਿਮਾਂਡ ਸੀਗੀ ਵੀ ਇੱਥੋਂ ਖਾ ਕੇ ਜਾਣਾ, ਤੇ ਹੁਣ ਬਸ ਪਿੰਡ ਜਾ ਕੇ ਰੁਕਾਂਗੇ। ਰਾਹ ਮਿਲ ਗਿਆ ਵਾ।
ਲਓ ਜੀ, ਆ ਗਈ ਜਗ੍ਹਾ ਤੇ ਮੱਥਾ ਟੇਕਣ।
ਮੱਥਾ ਟੇਕਣ ਲੱਗੇ।
ਆ ਘਰ ਦੇ ਵਿੱਚ ਬਿਠਾ ਲਿਆ ਘਰ ਤੋਂ।
ਆ ਜਾ ਆ ਜਾ ਆ ਜਾ, ਦੇਖ ਦੇਖ ਕੀ ਆਇਆ, ਇੱਧਰ ਆ। ਜਹਾਜ਼ ਆਇਆ, ਜਹਾਜ਼।
ਉਹ ਪੀਤੀ ਲੱਗਦੀ ਇਹਦੀ।
जो माल आज पी लियो है, बड़का सरदार पेल को हम। हाँ
ਆ ਜਹਾਜ਼ ਆਇਆ ਹੈ। ਦੇਖ ਜਹਾਜ਼।
ए नहीं पड़तो शंकर आज।
ਬੈਠ ਬੈਠ, ਓਏ ਪਿੱਛੇ ਦੇਖ, ਬੈਠ ਬੈਠ ਬੈਠ, ਓ ਚੱਲ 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 ਚੱਲ।
ए
ਓਏ ਪਤਾ ਕਦੀ
ਹਾਂ, ਉੱਤੇ ਬੈਠ ਪਿੱਛੇ। ਓਏ ਮਣੀ ਦਾਦੀ।
आज गया सानू नहीं किया लेने चले।
ਇਹ ਗੱਡੀ ਗੱਡੀ ਭੱਜੀ ਗੱਡੀ।
ਅੱਜ ਪਤਾ ਹੀ ਨਹੀਂ ਸੀ ਸਰਦਾਰ ਜੀ ਨੂੰ ਗੱਡੀ ਲੈਣ ਚੱਲਾ ਆ, ਕਿਸੇ ਨੂੰ ਵੀ ਨਹੀਂ ਪਤਾ ਸੀ।
वो तो ਮੋਟਾ ਮੈਨੂੰ ਪਤਾ ਆ।
ਮੋਟਾ ਕਿੰਨੀਆਂ ਸੀਟਾਂ? ਬਾਰਾਂ ਆ ਉਦਾਂ। ਲਓ ਵੀ ਇਹ ਦਿਨ ਨੂੰ ਬਣਾਉਣੇ ਪਏ ਵੀਡੀਓ, ਕਿਉਂਕਿ ਕਲੀਅਰ ਬਣ ਜਾਊਗੀ ਤਾਂ।
ਇਹ ਬਹੁਤ ਵਧੀਆ ਗੱਡੀ ਆ ਵੀ। ਮੈਂ ਸੁਜੈਸਟ ਕਰੂੰਗਾ ਸਾਰਿਆਂ ਨੂੰ ਵੀ ਜੇ ਕਿਸੇ ਨੇ ਗੱਡੀ ਇਦਾਂ ਟੈਕਸੀ ਲਈ ਪਾਉਣੀ ਹੋਵੇ ਤੇ ਆਹ ਗੱਡੀ ਮੇਰੇ ਹਿਸਾਬ ਨਾਲ ਵੀ ਐਨ ਇੱਕ ਨੰਬਰ ਆ ਬਾਈ। ਬਾਕੀ ਤੁਹਾਡੀ ਮਰਜ਼ੀ ਆ, ਤੁਸੀਂ ਪੈਸੇ ਖਰਚਣੇ ਆ, ਨਹੀਂ ਖਰਚਣੇ ਤਾਂ ਅਗਲੇ ਨੇ ਦੇਣੀ ਨਹੀਂ।
ਨਹੀਂ, ਕੀ ਕਰੂੰਗਾ ਸਾਰਿਆਂ ਨੂੰ?
ਕੀ ਕਰੂੰਗਾ? ਸੁਜੈਸਟ ਕਰੂੰਗਾ ਸਾਰਿਆਂ ਨੂੰ ਸੁਜੈਸਟ।
ਸਪੈਲਿੰਗ
ਉਹ ਲਾ ਲਈ ਆਪ ਜਿਹਨੂੰ ਸੁਜੈਸਟ ਦਾ ਪਤਾ, ਸਪੈਲਿੰਗ ਦਾ ਪਤਾ ਹੀ ਹੋਊ। ਠੀਕ ਹੈ। ਇਹ ਕੀ ਨਾਮ ਹੈ ਇਹਦਾ? ਯਰੂ ਯੂਰ ਅਰਬੇਨੀਆ,
ਰਬੈਨੀ ਆ ਜੀ।
ਅਰਬੇਨੀਆ ਐਮਪੀ।
ਹਾਂਜੀ ਜੀ। ਇਹ ਰਾਤੀ ਨਹੀਂ ਤੇ ਇਹਨਾਂ ਨੂੰ ਆਪਾਂ ਫੀਚਰ ਆ ਵੀਡੀਓ ਵਿੱਚ ਦੱਸਣੇ ਸੀ ਵੀ ਰਾਤੀ ਹਨੇਰਾ ਹੋ ਗਿਆ, ਤਾਂ ਕਰਕੇ ਨਹੀਂ ਦੱਸੇ।
ਠੀਕ ਹੈ, ਉਹ ਕਰਕੇ ਮੈਂ ਮੈਂ ਇਹਨਾਂ ਨੂੰ ਪਤਾ ਨਹੀਂ ਸੀ ਵੀ ਮੈਂ ਦੱਸਣੇ ਪਏ ਆ।
ਬੰਦਾ ਆਉਣਾ ਸੀਗਾ ਤਾਂ ਕਰਕੇ ਫੀਚਰ ਇਹਨੇ ਦੱਸੇ।
ਠੀਕ ਆ, ਮੈਂ ਇੱਕ ਹੋਰ ਕਰਾਉਣੀ ਆ, ਸੌਦਾ ਕਰਾਉਣਾ, ਫਿਰ ਮੈਂ ਚੱਲਦਾ ਹੈ।
Okay bye.
Okay, bye bye.
ਹੈਲੋ, ਸਤਿ ਸ੍ਰੀ ਅਕਾਲ ਜੀ। ਫੀਚਰ ਦਿਖਾਉਣ ਲੱਗੇ ਆ ਸਾਨੂੰ ਸਾਡੇ ਹੈਪੀ ਜੀ ਗੱਡੀ ਦੇ।
ਅੱਛਾ, ਏਦਾਂ ਫੇਰ ਜਿਹੜੇ ਜਿੱਦਾਂ ਸਿਆਣਾ ਬੰਦਾ ਉਹ ਏਦਾਂ ਬਹਿ ਸਕਦਾ ਪਹਿਲਾਂ ਇਹ ਸੀਟ ਤੇ ਬਹਿ ਕੇ।
ਹਾਂ।
ਮੇਰੇ ਯਾਰ ਛੇ ਫੁੱਟਾ ਬੰਦਾ ਵੀ ਏਦਾਂ ਖੁੱਲਾ ਦੇਖੀ ਤਾਂ ਮੂੰਹ
ਇੱਥੇ ਬਹਿ ਕੇ ਦੇਖ ਫੀਲਿੰਗ, ਇੱਧਰ ਨੂੰ ਦੇਖ ਪਰਲੇ ਪਾਸੇ ਨੂੰ ਕਿੰਨੀ ਖਰੀ ਆ।
ਅੱਛਾ, ਬਹਿ ਗਏ। ਕੀ ਕੀ ਦੇਖਾ ਹਨੀ?
ਆ ਜਾਓ ਭਾਜੀ ਤੁਸੀਂ ਵੀ ਨਾਈਕੀ ਵਾਲਿਓ।
ਫੀਲਿੰਗ ਇਹਦੇ ਵਿੱਚ ਮੇਨ ਕੀ ਇਦਾਂ ਸਕਦੇ ਆ।
ਏਦਾਂ ਵੀ ਹੋ ਸਕਦੀ ਆ, ਜਿੱਦਾਂ ਲੇਟ ਸਕਦੇ ਆ ਆਪਾਂ। ਇੱਥੇ ਤੁਹਾਡਾ ਚਾਰਜਰ?
ਇਹ ਚਾਰਜਰ ਇੱਥੇ ਨਹੀਂ ਵੀਰ ਜੀ, ਆ ਦੇ।
ਹਾਂ, ਇੱਥੇ ਚਾਰਜਰ ਲੱਗਦਾ ਵਾ। ਹਰੇਕ ਗੱਡੀ ਗੱਡੀ ਹਰੇਕ ਸੀਟ ਤੇ।
ਆ ਦੇ ਇੱਥੇ ਚਾਰਜਰ ਆ।
ਦੋ ਲੱਗ ਸਕਦੇ ਚਾਰਜਰ।
ਹਰੇਕ ਦੇ ਉੱਤੇ ਹਰੇਕ ਦੇ ਉੱਤੇ ਏਸੀ ਆ।
ਅੱਛਾ।
ਹਰੇਕ ਦੇ ਉੱਤੇ ਲਾਈਟ ਆ।
ਆ ਕੀ ਆ ਬਈ?
ਇਹ ਪਤਾ ਨਹੀਂ ਜੀ।
ਸਪੀਕਰ ਲੱਗਦਾ।
ਇਹ ਸਪੀਕਰ ਨੇ
ਕਿਹੜਾ ਭੈਣ ਜੋ ਕਿਹੜਾ ਸਪੀਕਰ ਜਾ ਨੰਬਰ ਵੱਧ ਗਿਆ ਤੇਰਾ ਐਨਕਾਂ ਦਾ ਸਾਲਿਆ।
ਓ ਜੀ ਘੰਨਾ ਵਾ ਜੀ, ਆ ਜੀ ਦੀਪਾ ਹੈ ਜੀ।
ਅੱਛਾ ਜੀ।
ਤੇ ਆਓ ਹੈਂਡ ਬ੍ਰੇਕ ਹੈ ਜੀ।
ਅੱਛਾ ਜੀ।
ਆਹ ਨਹੀਂ ਹੈ ਜੀ।
ਆ ਕੀ ਚੀਜ਼ ਆ ਬਈ?
ਕੀ ਜੀ? ਇਹ ਜੀ ਫਲੋ ਏਸੀ ਵਾਲੇ ਫਲੋਰਾਂ ਦਾ ਜੀ ਇਹ ਸ਼ਾਇਦ। ਬਾਕੀ ਦੇਖਦੇ ਆ।
ਇਹ ਇੱਥੋਂ ਵੀ ਹਵਾ ਮਾਰ ਰਹੀ ਹੈ?
ਨਹੀਂ ਨਹੀਂ ਨਹੀਂ, ਇਹ ਇਹ ਫਿਲਟਰ ਆ।
ਇਹ ਫਿਲਟਰ ਹੈ, ਠੀਕ ਹੈ। ਸਮਾਨ ਸਮੂਨ ਰੱਖਣ ਨੂੰ ਵੀ ਆ ਮਾੜਾ ਮੋਟਾ ਨਾ।
ਮਾੜਾ ਮੋਟਾ ਸਮਾਨ ਰੱਖਣ ਨੂੰ ਇਹ ਚੀਜ਼ਾਂ।
ਜੇ ਮੇਰੇ ਵਰਗੇ ਨੇ ਬਾਹਰ ਬੂਰ ਨੂੰ ਜਾਣਾ ਹੋਵੇ?
ਇਹ ਜੰਗਲਾ।
ਐਵੇਂ ਜੰਗਲ ਯਾਰ, ਭੈਣ ਚ ਸਮਾਨ ਭੇਂ ਕੇ ਥੋੜੀ ਲਈ ਜਾਣਾ ਇਹ। ਮੀਂਹ ਆ ਸਕਦਾ ਰਾਹ 'ਚ।
ਤਰਪੈਲ।
ਨਹੀਂ, ਤਰਪੈਲ ਨਹੀਂ ਪਾਉਣੀ, ਭੈਣ ਲੋਕਾਂ ਨੂੰ ਦਿਖਾ ਕੇ ਜਾਣਾ ਬਾਹਰ।
ਫਿਰ ਆਪਾਂ ਇਦਾਂ ਕਰ ਸਕਦੇ ਵੀ ਪਿੱਛੇ ਰੱਖ ਸਕਦੇ ਆ।
ਵੀ ਇਹਦਾ ਬੈੱਡ ਲੱਗ ਸਕਦਾ ਬਈ?
ਨਹੀਂ ਨਹੀਂ, ਬੈੱਡ ਕਰ ਲਾਉਣਾ ਫਿਰ ਇਦਾਂ ਵੀ ਸੀਟਾਂ ਖੋਲ ਕੇ।
ਮੇਰੇ ਵਰਗਾ ਸਿਆਣਾ ਬੈਣਾ ਬੰਦਾ ਅਮਲੀ ਸ਼ਮਲੀ ਪੈ ਕੇ ਜਾਂ ਜਾਂਦਾ ਪਿਆਰ ਵਰਗਾ ਅਮਲੀ ਅਮਲੀ।
ਆ ਗੱਬੇ ਭਾਜੀ ਪੈਣ ਨੂੰ ਹੀ ਆ।
ਪੈਣ ਨੂੰ। ਅੱਛਾ, ਇਹ ਤਾਂ ਤੂੰ ਪੈ ਸਕਦੇ ਆ।
ਲਓ ਜੀ।
ਉਹ ਸੀਟ ਤੇ ਵੀ ਨਹੀਂ ਜਾਣਾ ਤੁਸੀਂ? ਇਹ ਤਾਂ ਉਹ ਤਾਂ ਖੂੰਜੇ ਇੱਥੇ ਬਿਠਾ ਦੇ ਮੈਨੂੰ ਮੰਜੇ।
ਲਓ ਜੀ, ਮਤਲਬ ਫੀਚਰ ਸਾਰੇ ਦੱਸਤੇ ਤੁਸੀਂ।
ਮੈਂ ਦੱਸ ਤੇ ਯਾਰ, ਇਹਦਾ ਆਰਮ ਰੈਸਟ ਵੀ ਹੈਗਾ।
ਬਹਾਰੀ ਫੇਰ ਕੇ
ਆਰਮ ਰੈਸਟ, ਆਰਮ ਰੈਸਟ।
ਆਰਮ ਰੈਸਟ ਵੀ ਹੈਗਾ ਭਾਜੀ। ਲੈ ਬਹਿ ਕੇ ਦੇਖੀ।
ਭਾਜੀ ਧੱਕਾ ਆ, ਆਹ ਤੇ ਅੱਗ ਲੱਗ ਜਵੇ ਜੇ ਦੇਖੋ।
ਨਹੀਂ ਲੱਗੇ।
ਬਾਹਰ ਕਿਤੇ, ਬਾਹਰ ਕਿਤੇ ਆਪਾਂ ਬਚਾਉਣ ਜ਼ਿਆਦਾ ਦੇ। ਬਾਹਰ ਕਿਤੇ, ਬਾਹਰ ਕਿਤੇ ਲੱਗ ਜਵੇ।
ਜਿੱਦਾਂ ਹਣ ਤੇਰੇ ਮੋਟਰਸਾਈਕਲ ਨੂੰ ਅੱਗ ਲੱਗ ਜਾ ਪਿੱਛੇ।
ਬਾਹਰ ਕਿਤੇ ਹੀ ਨਾ, ਬਾਹਰ ਕਿਤੇ ਗਿਆ।
ਕਹਿਣ ਮਤਲਬ ਵੀ ਜੇ ਆਪਾਂ ਜਾਂਦੇ ਵੇ ਰਸਤੇ 'ਚ ਅੱਗ ਲੱਗੀ ਤੇ ਇਹਨੂੰ ਬੁਝਾ ਸਕਦੇ ਆ ਬਚਾ ਕੇ।
ਵੱਡੀਆਂ ਲੱਤਾਂ ਵਾਲੇ ਫੇਰ ਤਾਂ ਪਿੱਛੇ ਨੂੰ ਕਰਕੇ ਬਹਿਣਗੇ ਨਾ। ਅੱਛਾ, ਲੈ ਬਾਬਾ ਵਾਲਾ ਗੱਡੀ।
ਟਰੱਕ, ਬਾਹਰਲਾ ਟਰੱਕ ਆ।
ਵਾਹ ਯਾਰ।
ਲੈ ਲਾ ਟਰੱਕ ਵਾਲੀ।
ਇਹੀ ਆ, ਇਹੀ ਆ ਗੱਲ ਸੁਣ, ਇਹੀ ਜਾਣਾ ਵਾ ਤੇ ਬਾਹਰ ਕੈਨੇਡਾ ਜਾ ਕੇ ਇਦਾਂ ਦੇ ਹੀ ਚਲਾਉਣੇ ਆ।
ਡਰਾਈਵਰ ਆ ਕੈਨੇਡਾ ਵਾਲਿਆ ਵੇ ਕਿੱਥੇ ਜਾਂਦੀ ਤੈਨੂੰ ਨਿਗਾਹ।
ਚਲੋ
ਭੈਣ ਚੋ ਇਹਨਾਂ ਨੂੰ ਖਾਲਦਾ ਹੁਣ ਮੈਂ ਕੀ ਦੱਸਾਂ, ਮੈਂ ਤਾਂ ਖੂਹ ਤੇ ਨਹੀਂ ਗਿਆ ਹਜੇ ਵੀ। ਹੈਲੋ।
ਚਲੋ ਕੋਈ ਨਹੀਂ।
ਹਾਂ ਭਾਜੀ, ਹਜੇ ਹਸਪਤਾਲ ਹੀ ਹੈਗਾ, ਮੈਂ ਜਾ ਕੇ ਦੱਸਦਾ ਹਾਂਜੀ।
ਹਸਪਤਾਲ? ਹਸਪਤਾਲ ਦੇਖੋ।
ਮੈਂ ਭਾਜੀ ਮੈਂ ਜਾ ਕੇ ਦੱਸਦਾ ਫਿਰ, ਮੈਂ ਮੈਂ ਚੱਲ ਜਾਣਾ ਅੱਧੇ ਕੁ ਘੰਟੇ ਦੀ। ਹਾਂ, ਮੈਂ ਇੱਥੇ ਸੀਗਾ ਬਾਪੂ, ਠੀਕ ਹੈ।
ਚੰਗਾ ਵੀ ਦੋਸਤੋ, ਨੰਬਰ ਕਿੰਨਾ? ਜੇ ਕਿਸੇ ਨੇ ਗੇੜਾ ਬੁੱਕ ਕਰਨਾ, ਮੈਂ ਨੰਬਰ ਲਿਖ ਦੂੰਗਾ ਇੱਥੇ ਥੱਲੇ ਸਕਰੀਨ ਤੇ।
ਹਾਂ, ਲਿਖ ਲਿਖ ਹੋਣੀ ਲਿਖ ਦੇ।
Delhi, Amritsar, Leh Ladakh, Srinagar, India, all India, Nepal ਵੀ ਜਾਣਾ ਦੱਸਿਓ।
India.
ਚਲੋ ਬਾਏ।
ਦੋ ਨੰਬਰ ਥੱਲੇ ਲਿਖਦੇ ਨੇ ਜੀਤੇ ਭਾਈ ਦਾ ਇੱਕ ਨੰਬਰ, ਇੱਕ ਫਾਦਰ ਸਾਹਿਬ ਦਾ ਲੈ ਦੇਵਾਂਗੇ। ਬਾਏ।